ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਵਹਿੜਾਂ ਦਿਖਾਵਾਂਗੇ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਵੀਰੇ ਹਰਜੀਤ ਸਿੰਘ ਤੇ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ ਆਪਣਾ।
9878732010।
9878732010।
ਹਾਂ।
ਤੇ ਆਪਾਂ ਦਿਖਾਵਾਂਗੇ ਦੋ ਵਹਿੜਾਂ ਸੂਈਆਂ ਸਵਾਈਆਂ।
ਹਾਂ, ਦੋ ਸੂਈਆਂ ਦਾ ਵੀਰੇ।
ਪਹਿਲਾ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜੇ ਸੂਏ ਸੂਈ ਹੈ ਵੀਰੇ।
ਦੂਜੇ ਸੂਏ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਵੀਰੇ ਰਾਤ ਸੂਈ ਹੈ ਜੀ ਸਵੇਰੇ 3 ਵਜੇ, ਜੇਰ ਉਹ ਪਈ ਹੈ।
ਬੱਚਾ ਕੀਤਾ ਬੱਚੀ?
ਬੱਚੀ ਹੈ ਜੀ, ਬਹੁਤ ਪਿਆਰੀ ਬੱਚੀ।
ਐਰ ਸ਼ਹਿਰ ਚ ਆ ਗਈ ਨਾ?
ਐ ਸ਼ਹਿਰ ਜਾ ਗਈ, ਹਾਂ।
ਸੋ ਐਰ ਸ਼ਹਿਰ ਚ ਬੱਚੀ ਹੈਗੀ, ਜੇਰ ਇਹਦੀ ਆਪ ਪਈ ਹੈ ਪ੍ਰੋਪਰ ਬੱਠਲ ਦੇ ਵਿੱਚ।
ਹਾਂਜੀ।
ਤੇ ਕਿੰਨਾ ਦੁੱਧ ਚੋਇਆ ਸਵੇਰੇ ਆਪਾਂ?
ਸਵੇਰੇ ਵੀਰੇ 6 ਤੋਂ 7 ਲੀਟਰ ਤੱਕ ਬੋਲਾ ਕੱਢਿਆ ਸੀ।
ਰੈਲੀ ਜੀ ਕਰਤੀ ਸੀ ਕਰਾਂ।
ਹਾਂ, ਰੈਲੀ ਜੀ ਕਰਦੀ।
ਤੇ ਬੱਚਾ ਮੂਹਰੇ ਬੰਦਾ, ਪਸਮਾਜ ਫੇਰ ਆ ਗਈ ਹੁਣ।
ਹਾਂ, ਪਸਮਾਨ ਦੇ ਵਿੱਚ ਤਾਂ ਬੱਚਾ ਇੱਕ ਨੰਬਰ ਹੈ, ਇਹੋ ਜਿਹੀ ਸਫਾਈ ਹੈ ਗੂਠੇ ਵਰਗੀ।
ਚੋਣ ਚਾਣ ਇੱਕ ਨੰਬਰ ਆ। ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਮੋਟਾ ਸਾਫ ਸੁਥਰਾ ਚੋਣ ਆ ਜਮਾ ਇੱਕ ਨੰਬਰ ਦਾ, ਤੇ ਮੂਹਰੇ ਥਾਂ ਧਾਰਾ ਮਾਰਦੀ ਵੀਰ। ਸੋ ਚਵਾਈ ਵਗੈਰਾ ਦੇਖੋ ਜਮਾ ਪੂਰੀ ਇੱਕ ਨੰਬਰ ਦੀ, ਮੋਟਾ ਚੋਣ ਆ ਸਾਫ ਸੁਥਰਾ, ਤੇ ਮਗਰ ਸਾਂ ਦੋ ਧਾਰਾ ਹੋਰ ਮਾਰਦੀ ਵੀਰੇ। ਸੋ ਚਵਾਈ ਵਾਲੇ ਪਾਸੋਂ ਬੇਫਿਕਰ ਹੋ ਜੋ, ਓਕੇ ਆ, ਬਸ ਠੀਕ ਆ, ਤੋਰ ਦਿਓ ਜੀ ਬਾਹਰ ਨੂੰ। ਤੇ ਪਹਿਲੇ ਸੂਏ ਦੁੱਧ ਕਿੰਨਾ ਦੱਸਿਆ ਮਾਲਕਾਂ ਨੇ ਇਹਦਾ?
ਪਹਿਲੇ ਸੂਏ ਵੀਰੇ 25 ਕਿਲੋ ਦੁੱਧ ਦਿੱਤਾ ਹੋਇਆ ਬੈਠ ਦਾ।
ਕਿੰਨਾ ਮੰਨ ਕੇ ਚੱਲੇ ਬੰਦਾ ਐਤਕੀ?
ਐਤਕੀ ਵੀਰੇ 30 ਤੋਂ ਪਲੱਸ ਕਰਨਾ ਨੇ।
ਮੰਨ ਕੇ ਚੱਲੇ।
ਬਾਕੀ ਆਪਦਾ ਸੇਵਾ ਦਾ ਉਹਦਾ।
ਗਰਮੀ ਦੇ ਹਿਸਾਬ ਨਾਲ 27 28 ਕਿਲੋ ਵਾਲੀ ਤਾਂ ਹੈਗੀ ਆ।
ਗਰਮੀ ਦੇ ਹਿਸਾਬ ਨਾਲ 27 28 ਕਿਲੋ ਰੂਟੀਨ ਚ ਦੁੱਧ ਦੇਊਗੀ।
ਤੇ ਭਾਅ ਇਹਦਾ ਕੀ ਆ?
ਭਾਅ ਵੀਰੇ ਫੋਨ ਤੇ ਹੋਊਗਾ।
ਤੋਰੀਂ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਵਹਿੜ ਦੀ, ਪੂਰੀ ਸਾਫ ਸੁਥਰੀ ਤੇ ਥੋੜੀ ਐਰ ਸ਼ਹਿਰ ਵਾਲੇ ਅੰਗ ਦੇ ਵਿੱਚ ਆ। ਦੂਜਾ ਸੂਆ ਸੂਈ ਸਵਾਈ, 27 28 ਕਿਲੋ ਦੁੱਧ ਆਰਾਮ ਨਾਲ ਦੇ ਦੇਣਾ, ਰੇਟ ਫੋਨ ਤੇ ਹੋਊਗਾ। ਪਿੱਛੇ ਐਰ ਸ਼ਹਿਰ ਦੀ ਇਹਨੇ ਵੱਛੀ ਦਿੱਤੀ ਆ। ਸੋ ਥਣ ਤੁਹਾਨੂੰ ਦੇਖੋ ਕਿਆ ਬਾਤ ਆ, ਪੂਰਾ ਮੋਟਾ ਸੋਹਣਾ ਥਣ ਆ, ਗੁੱਲੇ ਵਾਲਾ ਥਣ ਜਮਾ, ਹੱਥੀ ਚਵਾਈ ਵਾਲਾ। ਸ਼ਾਈਨਿੰਗ ਵਗੈਰਾ ਦੇਖੋ ਵੱਛੀ ਦੀ, ਤੇ ਮੂੰਹ ਮੱਥਾ ਸਾਫ ਸੁਥਰਾ ਤੇ ਨਾੜਾਂ ਨੂੜਾਂ ਹਵਾਨੇ ਦੇ ਬਹੁਤ ਚੰਗੀਆਂ। ਰੇਟ ਵੀਰ ਕਹਿੰਦੇ ਫੋਨ ਤੇ ਹੋਊਗਾ। 25 ਕਿਲੋ ਦੁੱਧ ਪਲੂਣ ਦਾ ਪਾਇਆ ਹੋਇਆ ਤੇ ਐਤਕੀ 27 28 27 ਕਿਲੋ ਦੁੱਧ ਵੱਟ ਤੇ ਪਿਆ ਜਮਾ ਇਹਦਾ।
ਪਲੂਣ ਦਾ ਕੱਢਿਆ ਹੋਇਆ ਵੀਰੇ ਗਾਰੰਟੀ ਦਾ। ਹਾਂ ਜੀ।
ਤੇ ਅੱਗੇ ਜਿਹੜੀ ਦੂਜੇ ਨੰਬਰ ਤੇ ਡੱਬੀ ਵਹਿੜ ਦੇਖੀ ਨੇ HF ਆ, ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਵੀਰੇ ਦੂਜਾ ਸੂਆ ਵੀਰੇ।
ਇਹ ਕਦੋਂ ਕੁ ਸੂਈ ਹੈ?
ਇਹਨੂੰ ਅੱਜ ਸੱਤਵਾਂ ਦਿਨ ਹੋਇਆ ਵੀਰੇ ਸੂਈ ਨੂੰ, ਮਗਰ ਵੱਛੀ ਹੈ ਬਹੁਤ ਚੰਗੀ।
ਮਗਰ ਇਹਦੇ ਡੱਬੀ ਵੱਛੀ ਆ ਗਈ ਹੈ ਨਾ।
ਬਹੁਤ ਚੰਗੀ ਵੱਛੀ ਹੈ ਵੀਰੇ।
HF ਦੀ ਹਫਤਾ ਹੋ ਗਿਆ ਸੂਈ ਨੂੰ।
ਹਾਂ, ਹਫਤਾ ਹੋਇਆ ਵੀਰੇ, ਸੱਤਵਾਂ ਦਿਨ ਅੱਜ, ਸੱਤਵਾਂ ਦਿਨ ਹੈ ਵੀਰੇ ਸੂਈ ਨੂੰ।
ਜੇ ਇਹਦੀ ਜਮਾ ਡਰਨਾ।
ਜੇਰ ਜੂਰ ਦੀ ਓਕੇ ਗਾਰੰਟੀ ਹੈ।
ਤੇ ਦੁੱਧ ਕਿੰਨਾ ਹਾਜ਼ਰ ਹੁਣ?
ਦੁੱਧ ਇਸ ਟਾਈਮ 27 ਕਿਲੋ ਦੁੱਧ ਤਿਆਰ ਹੈ ਵੀਰੇ।
ਜਮਾ ਨਿਬੜੂਗਾ।
ਜਮਾ ਨਿਬੜੂਗਾ ਵੀਰੇ, 27 ਕਿਲੋ ਚੋ ਕੇ ਦੇਵਾਂਗੇ, ਦੋ ਟਾਈਮ ਬੰਦਾ ਚੋਲੇ।
13 ਲੀਟਰ, 13 ਲੀਟਰ ਟਾਈਮ ਦੇ ਮਿਣ ਕੇ ਦੇਵਾਂਗੇ ਜਮਾ।
13 ਲੀਟਰ ਐਨ ਚਵਾ ਕੇ ਦੇਵਾਂਗੇ ਜੀ ਇੱਕ ਟਾਈਮ।
ਧਾਰਾ ਧੂਰਾ ਇੱਕ ਨੰਬਰ ਆ।
ਧਾਰਾ ਪੂਰਾ ਇੱਕ ਨੰਬਰ ਵੀਰ ਜੀ।
ਸੋ ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਹਨਾ।
ਕੋਈ ਲੋੜ ਨਹੀਂ ਵੀਰੇ ਆ।
ਇੱਦਾਂ ਹੀ ਬਹਿ ਜਾ ਭਾਵੇਂ।
ਹਾਂ ਜੀ, ਹਜੇ ਮੰਨ ਕੇ ਚੱਲੋ ਜਦੋਂ 15 ਦਿਨ ਦੀ ਇਹ ਸੂਈ ਦੀ ਹੋ ਗਈ ਨਾ, ਉਹਨਾਂ ਨੇ 35 ਕਿਲੋ ਦੁੱਧ ਕਰ ਦੇਣਾ।
ਠੀਕ ਹੈ, ਗਰਮੀ ਦੇ ਵਿੱਚ ਵੀ 34 35 ਚੱਲੂਗੀ 30 ਤੋਂ ਬਾਅਦ।
ਮੰਨ ਕੇ ਚੱਲੋ ਜਿਵੇਂ ਗਰਮੀ ਦੀ ਹੁਣ ਕੰਡੀਸ਼ਨ ਜ਼ਿਆਦਾ ਆ ਗਈ, 32 33 ਤਾਂ ਆਇਆ ਇਹਨਾਂ ਰੂਟੀਨ ਚ ਦੇਊਗੀ।
ਮੰਨ ਕੇ ਚੱਲੀਏ ਐਵਰੇਜ 30 ਤੋਂ ਪਾਰ ਵਾਲੀ ਹੈਗੀ ਹੈ।
30 ਤੋਂ ਪਲੱਸ ਪਲੱਸ ਹੈ।
ਤੇ ਧਾਰਾ ਧੂਰਾ ਇੱਕ ਨੰਬਰ ਆ।
ਇੱਕ ਨੰਬਰ ਵੀਰ ਜੀ, ਆਪਾਂ ਮਾਰ ਕੇ ਦਿਖਾ ਦਿੰਦੇ ਹਾਂ।
ਸੋ ਧਾਰਾ ਆਪਾਂ ਮਾਰ ਕੇ ਦਿਖਾ ਦਿੰਦੇ ਆ। ਸੋ ਦੇਖੋ,
ਕੋਈ ਨਿਆਣੇ ਦੀ ਲੋੜ ਨਹੀਂ ਗੀ।
ਚਾਹੇ ਮਸ਼ੀਨੀ ਚਵਾਈ ਕਰੀਏ ਚਾਹੇ ਹੱਥੀਂ, ਹਨਾ, ਦੋਨੇ ਟਾਈਪ ਦਾ ਇਹਦਾ ਥਣ ਲੱਗਿਆ।
ਦੇਖੋ
ਮਗਰ ਥਣਾਂ ਚ ਮਾਰ ਦੇ ਧਾਰਾਂ।
ਸਵਾਦ ਆਉਂਦਾ ਵੀਰ ਜੀ ਧਾਰਾਂ ਮਾਰਦਾ।
ਤੋ ਦੇਖੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ, ਪੂਰੀ ਮੋਟੀ ਚਵਾਈ ਆ ਤੇ ਦੁੱਧ ਵੀ ਜਮਾ ਚਿੱਟਾ ਫਿਰ ਬਰਫ ਵਰਗਾ, ਹਨਾ।
ਹਾਂ ਜੀ ਹਾਂ, ਦੁੱਧ ਬਣ ਗਿਆ ਵੀਰੇ ਇਹਦਾ।
ਇਹਦਾ ਭਾਅ ਯਾਰ ਕੀ ਆ?
ਇਹਦਾ ਭਾਅ ਵੀਰੇ ਫੋਨ ਤੇ ਕਰਾਂਗੇ ਆਪਾਂ।
ਤੋਰੀ ਫਿਰ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਚੰਗਾ ਸਾਫ ਸੁਥਰਾ। 27 ਕਹਿੰਦੇ ਵੀਰ 26 ਲੀਟਰ ਦੁੱਧ 13 ਲੀਟਰ ਟਾਈਮ ਦਾ ਜਮਾ ਚੋ ਕੇ ਤੁਹਾਨੂੰ ਹਾਜ਼ਰ ਮਿਲੂਗਾ। ਕੱਦ ਬੈੱਡ ਚੰਗਾ, ਜਿੰਦ ਜਾਨ ਬਿਊਟੀ ਬਹੁਤ ਚੰਗੀ ਆ ਤੇ ਜੈਨੂਅਨ ਦੂਜਾ ਸੂਆ ਵੈੜ ਸੂਈ ਆ।
ਚਮਕ ਦਮਕ ਵਾਲੀ ਆ ਵੀਰ ਜੀ, ਫੇਸ ਕੁਆਲਿਟੀ ਦੇ
ਸੋ ਮੂੰਹ ਮੱਥਾ ਦੇਖੋ ਕਿਆ ਬਾਤ ਆ, ਪੂਰਾ ਸਾਫ ਸੁਥਰਾ। ਸੋ ਵੀਰੋ ਪ੍ਰਿੰਟ ਪ੍ਰਿੰਟ ਦੇਖੋ ਵੱਛੀ ਦੇ ਬਹੁਤ ਜ਼ਿਆਦਾ ਚੰਗੇ ਆ ਤੇ ਰਾਜੀ ਸਮੀ ਬੜੀ ਬਹੁਤ ਜ਼ਿਆਦਾ ਆ, ਹਨਾ, ਤੋਰ ਦੀ ਵੀਰੇ।
ਚਮਕ ਦੇ।
ਸੋ ਬਾਕੀ ਲੇਵਾ ਦੇਖੋ ਪੂਰਾ ਫਿਟਿੰਗ ਵਾਲਾ ਤੇ 26 ਲੀਟਰ ਜਮਾ ਮਿਣ ਕੇ ਦੇਵਾਂਗੇ।
ਹਾਂ ਜੀ, ਬਿਨਾਂ ਮੰਨ ਕੇ ਵੀਰ ਇੱਕ ਨੰਬਰ ਵੀਰ ਜੀ, ਇੱਕ ਨੰਬਰ।
ਚਵਾਈ ਚੂਈ ਦੀ ਇੱਕ ਨੰਬਰ ਆ, ਹਨਾ,
ਆਪਾਂ ਧਾਰਾਂ ਮਰਵਾਤੇ ਬਿਨਾਂ ਨਿਆਣੇ ਤੋਂ।
ਬਿਨਾਂ ਨਿਆਣੇ ਤੋਂ ਧਾਰਾਂ ਜਿੱਦਾਂ ਮਰਜ਼ੀ ਮਾਰੋ। ਤੇ ਮਿਲਕ ਵੇਨ ਦੇਖੋ ਸਾਫ ਸੁਥਰੀ, ਬਾਕੀ ਜਿੰਦ ਜਾਨ ਸਮੀ ਪਲੀ ਵੀ ਬਹੁਤ ਜ਼ਿਆਦੇ ਆ। ਸੋ ਵੀਰੋ ਬਾਕੀ ਮੱਝਾਂ ਦੇਖੋ ਬਹੁਤ ਵੀਰਾਂ ਕੋਲੇ ਆ, ਬੱਚੇ ਤਾਜ਼ੇ ਆ। 12 ਮੱਝਾਂ ਵਿਕਰੀ ਵਾਲਾ ਜਮਾ ਤਾਜ਼ੀਆਂ ਸੂਈਆਂ ਹਾਜ਼ਰ ਖੜੀਆਂ। ਕੋਈ ਵੀ ਮੈਂਹ ਕਿਸੇ ਵੀਰ ਦੇ ਪਸੰਦ ਹੋਵੇ।
ਰੂਟੀਨ 'ਚ 24 ਘੰਟੇ ਹੁੰਦੀਆਂ ਨੇ ਵੀਰੇ, 10 ਤੋਂ 12 ਤੱਕ ਮੱਝਾਂ ਆਪਣੇ ਕੋਲ ਰੂਟੀਨ 'ਚ ਹੁੰਦੀਆਂ ਨੇ, 5 ਤੋਂ 6 ਤੱਕ ਵਹਿੜਾਂ ਹੁੰਦੀਆਂ ਨੇ ਰੂਟੀਨ 'ਚ।
ਅੱਛਾ, ਹਰ ਵਕਤ ਹੁੰਦੀਆਂ ਹੀ ਆ। ਠੀਕ ਹੈ, ਠੀਕ ਆ। 12 ਬਹਿੜਾ ਮੱਝਾਂ ਸਾਰੀਆਂ ਸੇਲ ਆ, ਹਨਾ।
ਹਾਂ ਜੀ, ਸੇਲ ਕਰਨ ਵਾਲੀਆਂ ਨੇ।
ਕੋਈ ਵੀ ਬੰਦਾ ਪਸੰਦ ਕਰੇ ਆ ਕੇ, ਜਿਹੇ ਤੁਹਾਨੂੰ ਪਸੰਦ ਆ ਲੈ ਸਕਦੇ ਹੋ। ਨੀਲੀ ਰਾਵੀ ਵੀ ਇੱਕ ਖੜੀ ਹੈ।
ਆਹ ਦੇਖੋ, ਬਹੁਤ ਚੰਗੀਆਂ ਝੋਟੀਆਂ ਇੱਧਰ ਦੇਖੋ।
ਠੀਕ ਹੈ, ਸੂਈਆਂ ਸਵਾਈਆਂ ਸਾਰੀਆਂ।
ਹਾਂ, ਕੱਲ ਸੂਈ ਹੈ ਵੀਰੇ ਇਹ ਝੋਟੀ ਦੇ।
ਕਿੰਨਾ ਕੁ ਦੁੱਧ ਹਾਜ਼ਰ ਹੈ ਇਹ ਥੱਲੇ?
ਇਧਰ 10 ਕਿਲੋ ਬੌਹਲੀ ਤਿਆਰ ਹੈ ਵੀਰੇ। ਆਹ ਬੱਚਾ ਹਾਂ, ਤਾਜ਼ੇ ਬਿਲਕੁਲ।
ਠੀਕ ਆ, ਬੱਚੇ ਤਾਜ਼ੇ ਆ, ਹਨਾ। ਠੀਕ ਆ, ਤੇ ਨੰਬਰ ਬੋਲੀਂ ਬਾਈ ਦੁਬਾਰੇ ਆਪਣਾ।
9878732010।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ ਵੀਡੀਓ।